ਆਓ ਜੀ, ਜੀ ਆਇਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ ਹੋ? ਲਓ ਜੀ, ਅੱਜ ਆਪਾਂ ਗੱਲ ਕਰਦੇ ਹਾਂ ਵੀ ਆਹ ਟਾਈਲਾਂ ਜਿਹੜੀਆਂ ਲਾਉਣੀਆਂ, ਇਹ ਕਿਸ ਤਰ੍ਹਾਂ ਲਾਉਣੀਆਂ ਅਤੇ ਕਿਹੜੀਆਂ ਲਾਉਣੀਆਂ ਚਾਹੀਦੀਆਂ। ਇਹ ਕੋਈ ਸਪੈਸ਼ਲ ਟਾਈਲਾਂ ਨਹੀਂ, ਇਹ ਫਰਸ਼ੀ ਟਾਈਲਾਂ ਆਮ ਭੱਠੇ ਵਾਲੀਆਂ ਇੱਟਾਂ ਟਾਈਲਾਂ ਹੀ ਹੈ। ਤੁਸੀਂ ਲੱਗੀ ਹੋਈ ਦੇਖ ਸਕਦੇ ਹੋ। ਬਹੁਤ ਕਹਿ ਦਿੰਦੇ ਆ ਕਿ ਆਪਾਂ ਸਪੈਸ਼ਲ ਟਾਇਲ ਮੰਗਵਾਉਣੀ ਆ, ਕੋਈ ਲੋੜ ਨਹੀਂ ਸਪੈਸ਼ਲ ਮੰਗਵਾਉਣ ਦੀ, ਸਿਰਫ ਇਹਦੀ ਰਗੜਾਈ ਢੰਗ ਨਾਲ ਹੋ ਜਾਵੇ। ਤੁਹਾਨੂੰ ਰਗੜਾਈ ਵਾਲੀ ਵੀਡੀਓ ਵੀ ਆਪਾਂ ਪਾਵਾਂਗੇ। ਪਹਿਲਾਂ ਤੁਸੀਂ ਆਹ ਲੱਗੀ ਹੋਈ ਦੇਖੋ, ਇਹਦੇ ਵਿੱਚ ਕੋਈ ਕਮੀ ਦੱਸੋ, ਜੇ ਕੋਈ ਕਮੀ ਹੈਗੀ ਆ ਤਾਂ। ਆਪਾਂ ਤੁਹਾਨੂੰ ਗਾਂਹ ਵੀ ਦਿਖਾਉਂਦੇ ਹਾਂ, ਉੱਧਰ ਚੱਲੋ ਉਹ ਸਾਈਡ 'ਤੇ ਆਪਣੀ 'ਤੇ ਆਹ ਡਿਜ਼ਾਇਨ ਪਾਇਆ ਹੋਇਆ। ਆਹ ਦੇਖੋ ਤੁਸੀਂ, ਫੁੱਲਾਂ ਦੇ ਵੱਖਰੇ ਵੱਖਰੇ ਡਿਜ਼ਾਇਨ ਪਾ ਦਈਦੇ ਆ। ਅਤੇ ਬਾਕੀ ਆਪਾਂ ਰਗੜਾਈ ਦੀ ਵੀਡੀਓ ਕੋਈ ਗੱਲ ਨਹੀਂ ਪਾਵਾਂਗੇ, ਤੁਸੀਂ ਉਹਦੇ 'ਚ ਵੀ ਦੇਖਿਓ ਉਹਦੀ ਫਿਨਿਸ਼ਿੰਗ ਕਿਸ ਤਰ੍ਹਾਂ ਆਉਂਦੀ ਆ। ਅਤੇ ਜੇ ਵੀਡੀਓ ਚੰਗੀ ਲੱਗੀ ਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ।